ਇੱਕ ਸਮਾਂ ਦਿੱਤਾ ਕਿ ਅਸੀਂ ਇਸ ਤਰ੍ਹਾਂ ਨਾਮ ਜਪ ਸਕੀਏ। ਉਹਨਾਂ ਨੂੰ ਯਾਦ ਕਰਦੇ ਹੋਏ ਇੱਕ ਵਾਰੀ ਬੜੇ ਪਿਆਰ ਨਾਲ ਆਖੀਏ, ਧੰਨ ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ। ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਦਾ ਨਾਮ ਲੈਂਦਿਆਂ ਹੋਇਆਂ ਤੁਸੀਂ ਅਰਦਾਸ ਵਿੱਚ ਵੀ ਕਹਿੰਦੇ ਹੋ, ਉਹਨਾਂ ਨੇ ਨਾਮ ਬਾਣੀ ਦਾ ਪ੍ਰਵਾਹ ਦਿੱਤਾ ਚਲਾਏ। ਉਹ ਸੱਚੇ ਪਾਤਸ਼ਾਹ ਨੇ ਨਾਮ ਨਾਲ ਇਸ ਢੰਗ ਨਾਲ ਪ੍ਰਯੋਗ ਨਾਲ ਜੋੜਿਆ, ਗੁਰਬਾਣੀ ਨਾਲ ਜੋੜਿਆ, ਸ਼ੁੱਧ ਗੁਰਬਾਣੀ ਨਾਲ ਜੋੜਿਆ। ਪਰ ਉਦੋਂ ਵੀ ਪ੍ਰਯੋਗ ਦਾ ਇਹ ਰੂਪ ਨਹੀਂ ਸੀ ਕਿ ਜਿਸ ਤਰ੍ਹਾਂ ਅੱਜ ਇੱਕ ਇੱਕ ਪਿੰਡ ਵਿੱਚ ਹੁੰਦਾ ਹੈ, ਬੜਿਆਂ ਦੇਸ਼ਾਂ ਵਿੱਚ ਪ੍ਰਯੋਗ ਹੋ ਰਿਹਾ ਹੈ। ਤੇ ਜਿਸ ਸਤਿਗੁਰੂ ਦਾ ਉਸ ਨਿਰੰਕਾਰ ਦੇ ਰੂਪ ਵਿੱਚ, ਜਿਸ ਰੂਪ ਵਿੱਚ ਅਸੀਂ ਆਨੰਦ ਮਾਣਿਆ, ਜਿਨ੍ਹਾਂ ਦੀ ਗੋਦ ਦਾ ਅਸੀਂ ਆਨੰਦ ਮਾਣਿਆ, ਉਹਨਾਂ ਨੂੰ ਯਾਦ ਕਰਦੇ ਹੋਏ ਇੱਕ ਵਾਰੀ ਬੜੇ ਪਿਆਰ ਨਾਲ ਆਖੀਏ, ਧੰਨ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ।
ਧੰਨ ਸਤਿਗੁਰੂ ਜਗਜੀਤ ਸਿੰਘ।
ਉਹ ਸੱਚੇ ਪਾਤਸ਼ਾਹ ਨੇ, ਉਹ ਕਲਯੁਗ ਦੇ ਰਹਿਬਰ ਨੇ ਇਸ ਰੂਪ ਵਿੱਚ ਸਾਨੂੰ ਨਾਮ ਨਾਲ ਜੋੜਿਆ। ਆਪਾਂ ਇੱਕ ਮਹੀਨੇ ਦੇ ਕਰੀਬ ਇੱਥੇ ਇਹ ਪ੍ਰਯੋਗ ਕਰਨਾ ਹੈ। ਕੁਝ ਤੁਸੀਂ ਥੋੜੇ ਦਿਨ ਰਹੋਗੇ, ਕੁਝ ਸਾਰੇ ਦਿਨ ਰਹੋਗੇ। ਆਪਾਂ ਇੱਥੋਂ ਲੈ ਕੇ ਕੀ ਜਾਣਾ ਹੈ? ਤੁਸੀਂ ਇੰਨਾ ਟਾਈਮ ਇੱਥੇ ਦੇਣਾ ਹੈ। ਮਨੁੱਖੀ ਮਨ ਹੈ, ਆਪਾਂ ਕੁਝ ਲੈਣ ਵਾਸਤੇ ਆਉਂਦੇ ਹਾਂ। ਇੱਥੋਂ ਅਸੀਂ ਕੀ ਲੈ ਕੇ ਜਾਣਾ ਹੈ? ਇੱਥੋਂ ਅਸੀਂ ਉਹ ਨਾਮ ਲੈ ਕੇ ਜਾਣਾ ਹੈ। ਨਾਮ ਨਾਲ ਕੀ ਹੋਣਾ ਹੈ? ਨਾਮ ਨਾਲ ਸਾਡੇ ਮਨ ਦਾ ਆਨੰਦ ਹੋਣਾ ਹੈ। ਮੈਂ ਅਰਜ਼ ਕਰਾਂ ਕਿ ਧਰਮ ਦਾ ਸੰਬੰਧ ਹੀ ਸਾਡੇ ਮਨ ਨਾਲ ਹੈ। ਸਾਡਾ ਝਗੜਾ ਹੀ ਮਨ ਹੈ। ਸਾਡੀਆਂ ਪਰੇਸ਼ਾਨੀਆਂ ਹੀ ਸਾਡੇ ਮਨ, ਸਾਡੇ ਵਿਚਾਰਾਂ ਕਰਕੇ ਹੁੰਦੀਆਂ ਨੇ। ਅਸੀਂ ਇੱਥੋਂ ਉਹ ਮਨ ਦੀ ਸ਼ਾਂਤੀ ਲੈ ਕੇ ਜਾਣੀ ਹੈ। ਉਹ ਮਨ ਦੀ ਸ਼ਾਂਤੀ ਕਾਹਦੇ ਨਾਲ ਮਿਲਣੀ ਹੈ? ਉਹ ਇੱਕ ਨਾਮ ਨਾਲ ਮਿਲਣੀ ਹੈ। ਬਹੁਤ ਕਰਕੇ ਅਸੀਂ ਨਾਮ ਨੂੰ ਇੱਥੋਂ ਤੱਕ ਸਮਝ ਲਿਆ ਕਿ ਗੁਰੂ ਮੰਤਰ ਤੱਕ ਸਮਝ ਲਿਆ, ਪਰ ਨਾਮ ਇਸ ਤੋਂ ਅੱਗੇ ਚੱਲਦੇ ਹੋਏ ਉਹ ਇੱਕ ਅਵਸਥਾ ਦਾ ਨਾਂ ਹੈ ਜਿੱਥੇ ਸਾਡੀਆਂ ਮਨ ਦੀਆਂ ਚਿੰਤਾ ਮੁੱਕ ਜਾਂਦੀਆਂ ਨੇ, ਜਿੱਥੇ ਭਰਮ ਗਿਆ, ਭਉ ਗਿਆ, ਭਰਮ ਗਿਆ, ਭਉ ਭਾਗਾ। ਜਦੋਂ ਮੇਰਾ ਰਾਮ ਨਾਮ ਵਿੱਚ ਮਨ ਲੱਗ ਜਾਂਦਾ ਹੈ, ਮੇਰਾ ਭਰਮ ਮੁੱਕ ਜਾਂਦਾ ਹੈ। ਭਰਮ ਮੇਰਾ ਕੀ ਮੁੱਕਦਾ ਹੈ? ਕਿ ਮੈਂ ਇਹ ਸਾਰੇ ਕੁਝ ਨੂੰ ਸੱਚ ਕਰਕੇ ਸਮਝਦਾ। ਜਿੰਨਾ ਚਿਰ ਮੈਂ ਸੱਚ ਕਰਕੇ ਸਮਝਦਾ, ਓਨਾ ਚਿਰ ਮੇਰਾ ਭਰਮ ਹੈ। ਜਿੰਨਾ ਚਿਰ ਮੇਰਾ ਭਰਮ ਹੈ, ਓਨਾ ਚਿਰ ਤੁਹਾਡਾ ਕਦੀ ਵੀ ਡਰ ਵੀ ਨਹੀਂ ਮੁੱਕਦਾ। ਕਿਉਂ ਕਿ ਡਰ ਤਾਂ ਬਣਿਆ ਰਹਿੰਦਾ ਹੈ। ਅੱਜ ਕਿਸੇ ਹੋਰ ਚੀਜ਼ ਦਾ ਡਰ ਹੈ, ਕੱਲ੍ਹ ਨੂੰ ਕਿਸੇ ਹੋਰ ਚੀਜ਼ ਦਾ ਡਰ ਹੈ। ਅੱਜ ਕੋਈ ਕੰਮ ਮਿਲ ਗਿਆ, ਕੱਲ੍ਹ ਨੂੰ ਨਹੀਂ ਮਿਲਿਆ। ਅੱਜ ਕੋਈ ਇੱਕ ਐਗਜ਼ਾਮ ਹੈ, ਕੱਲ੍ਹ ਨੂੰ ਕੋਈ ਦੂਸਰਾ ਐਗਜ਼ਾਮ ਹੈ। ਅੱਜ ਕਿਤੇ ਜਾਣਾ, ਕੱਲ੍ਹ ਨੂੰ ਕਿਤੇ ਜਾਣਾ।
ਜਿੰਨਾ ਚਿਰ ਇਹ ਭਰਮ ਨਹੀਂ ਮੁੱਕਿਆ, ਜਿੰਨਾ ਚਿਰ ਇਹ ਭਰਮ ਨਹੀਂ ਮੁੱਕਿਆ ਕਿ ਇਹ ਜੋ ਮੈਂ ਦੇਖਦਾ ਇਹਦੇ ਵਿੱਚ ਕੁਝ ਵੀ ਸਥਿਰ ਰਹਿਣ ਵਾਲਾ ਨਹੀਂ, ਇਹਦੇ ਵਿੱਚ ਕੁਝ ਵੀ ਸੱਚ ਨਹੀਂ, ਓਨਾ ਚਿਰ ਸਾਡਾ ਡਰ ਨਹੀਂ ਖਤਮ ਹੁੰਦਾ। ਸੋ ਉਹ ਨਾਮ ਜਿਹੜਾ ਹੈ, ਨਾਮ ਦੀ ਅਵਸਥਾ ਵਿੱਚ ਸਾਡਾ, ਜਦੋਂ ਨਾਮ ਵਿੱਚ ਸਾਡਾ ਮਨ ਲੱਗ ਜਾਂਦਾ, ਜਦੋਂ ਨਾਮ ਵਿੱਚ, ਨਾਮ ਦੀ ਸਾਨੂੰ ਭੁੱਖ ਲੱਗ ਜਾਂਦੀ ਹੈ, ਤਾਂ ਸਾਡਾ ਭਰਮ ਖਤਮ ਹੋਣ ਲੱਗ ਜਾਂਦਾ ਹੈ। ਭਰਮ ਖਤਮ ਹੋਣ ਨਾਲ ਸਾਡਾ ਉਹ ਡਰ ਵੀ ਖਤਮ ਹੋ ਜਾਂਦਾ ਹੈ।